ਮੈਂ ਤੁਹਾਡਾ ਆਪਣਾ ਪਿਆਰਾ ਰਿਪੋਰਟਰ ਨਿਊਜ਼ 91 ਪੰਜਾਬ ਤੋਂ ਲੁਧਿਆਣਾ ਇੱਕ ਪੱਠਾ ਮਾਲਕਾਂ ਦੀ ਸੰਗ ਨੇ ਸਾਨੇਵਾਲ ਮੀਟਿੰਗ ਦੌਰਾਨ ਉਦਯੋਗ ਦੀਆਂ ਮੁੱਖ ਸਮੱਸਿਆਵਾਂ ਉਠਾਈਆਂ ਗਈਆਂ ਇੱਕ ਪੱਠਾ ਮਾਲਕਾਂ ਦੀ ਐਸੋਸੀਏਸ਼ਨ ਦੀ ਇੱਕ ਮਹੱਤਵਪੂਰਨ ਮੀਟਿੰਗ ਹੋਟਲ ਰੈਡ ਮੰਗੋ ਵਿੱਚ ਰੱਖੀ ਗਈ ਜਿਸ ਦੀ ਅਗਵਾਈ ਸ੍ਰੀ ਅਸ਼ਵਨੀ ਸ਼ਰਮਾ ਨੇ ਕੀਤੀ ਮੀਟਿੰਗ ਦੌਰਾਨ ਇਟ ਪੱਠਾ ਉਦਯੋਗ ਨੂੰ ਪ੍ਰਭਾਵਿਤ ਕਰ ਰਹੀਆਂ ਕਈ ਗੰਭੀਰ ਸਮੱਸਿਆਵਾਂ 'ਤੇ ਵਿਚਾਰ ਕੀਤਾ ਗਿਆ ਆਓ ਗੱਲਬਾਤ ਕਰਦੇ ਹਾਂ ਮੈਂ ਅਸ਼ਵਨੀ ਕੁਮਾਰ ਸ਼ਰਮਾ ਪ੍ਰਧਾਨ ਲੁਧਿਆਣਾ ਜ਼ਿਲ੍ਹਾ ਪੱਠਾ ਮਾਲਕ ਐਸੋਸੀਏਸ਼ਨ ਅੱਜ ਮੇਰੀ ਅਗਵਾਈ ਦੇ ਵਿੱਚ ਇੱਥੇ ਮੀਟਿੰਗ ਰੱਖੀ ਗਈ ਆ ਔਰ ਜਿਹਦੇ ਵਿੱਚ ਭਾਰੀ ਗਿਣਤੀ ਵਿੱਚ ਪੱਠਾ ਵਾਲਾ ਇਕੱਠੇ ਹੋਏ ਆ ਪੱਠਿਆਂ ਨੂੰ ਐਸੇ ਲੈ ਮਿੱਟੀ ਦੀ ਮਾਈਨਿੰਗ ਤੋਂ ਵੱਡੀ ਸਮੱਸਿਆ ਆ ਰਹੀ ਆ ਜਿਹੜੀ ਔਟ ਵੱਲੋਂ ਈਸੀ ਲੱਗੀ ਸੀ ਉਹਦੇ ਵਿੱਚ ਅਸੀਂ ਸਰਕਾਰ ਤੋਂ ਮੰਗ ਕੀਤੀ ਅੱਜ ਵੀ ਕਿ ਸਾਡਾ ਇਹਦਾ ਮਿੱਟੀ ਦਾ ਹੱਲ ਕੀਤਾ ਇਹ ਮਿੱਟੀ ਇੱਕ ਰੌਅ ਮਟੀਰੀਅਲ ਆ ਔਰ ਇਹਦਾ ਹੱਲ ਕੀਤਾ ਜਾਵੇ ਔਰ ਦੂਸਰਾ ਜਿਹੜਾ ਹੋਰ ਵੀ ਕਈ ਸਮੱਸਿਆ ਹੈਗੀਆਂ ਜਿਹੜੀਆਂ ਸਰਕਾਰ ਨੂੰ ਅਸੀਂ ਅੱਜ ਤੇ ਦਾ ਮਜਾਬ ਪੈਲੇਟ ਦਾ ਮੁੱਦਾ ਜਿਹੜਾ ਪੈਲੇਟ ਜਿਹੜੀ ਸਰਕਾਰ ਨੇ ਪਰਾਲੀ ਤੋਂ ਪੈਲੇਟ ਦਾ ਬਣਾਇਆ ਕੁਝ ਲੋਕਾਂ ਨੇ ਮਿਲੀ ਭਗਤ ਦੇ ਨਾਲ ਕੁਝ ਲੋਕਾਂ ਨੇ ਉਹ ਪੱਠਿਆਂ ਦੇ ਉੱਤੇ ਕੰਮਜਾਬ ਨਹੀਂ ਹੈਗਾ ਕਿਉਂਕਿ ਉਹ ਵਿਜੀਬਲ ਨਹੀਂ ਹੈਗਾ ਕਿਉਂਕਿ ਅਸੀਂ ਸਰਕਾਰ ਨੂੰ ਇਹ ਵੀ ਕਿਹਾ ਵੀ ਅਗਰ ਤੁਸੀਂ ਪਿੱਛੇ ਡੀਸਾ ਨਾਲ ਮੀਟਿੰਗ ਵੀ ਹੋਈ ਸੀਗੀ ਵੀ ਜੇ ਤੁਸੀਂ ਪਰਾਲੀ ਦੇਣੀ ਵੀ ਆ ਅਸੀਂ ਪਰਾਲੀ ਥੋੜੀ ਤੋਂ ਇੱਦੀ ਲੈ ਲਾਂਗੇ ਪੈਲੇਟ ਦੀ ਜਾਇ ਜੋ ਸੀਜ਼ਨ ਸਾਡਾ ਆਫ ਹੁੰਦਾ ਲੈ ਕੇ ਅਸੀਂ ਪੁੱਤਰਾ ਕਰਕੇ ਉਹਨੂੰ ਆਪਣੀ ਮਿੱਟੀ ਦੇ ਪਾਦਿਆ ਕਰਾਂਗੇ ਉਹ ਗਲ ਜਾ ਕੇ ਦੋ ਤਿੰਨ ਮਹੀਨੇ ਚ ਤੇ ਸਾਡਾ ਕੰਮ ਆ ਜੂਗਾ ਜਿਹੜਾ ਪੈਲੇਟ ਆ ਪੈਲੇਟ ਸਾਨੂੰ ਕਿਉਂਕਿ ਇਹਦੀ ਜਿਹੜੀ ਵੈਲਿਊ ਹੀ 1500 ਸਿਰਫ ਹੈਗੀ ਆ ਜਿਹੜੀ ਸੀਵੀ ਹੈਗੀ ਇਹਦੀ ਕੈਲੋਰੀਕਲ ਵੈਲਿਊ ਜਿਹਨੂੰ ਕਹਿੰਦੇ ਆ ਔਰ ਦੂਸਰਾ ਜਿਹੜਾ ਦੂਸਰਾ ਜਿਹੜਾ ਕੋਲਾ ਕੋਲੇ ਦੀ ਹੈਗੀ 7000 ਇਸ ਕਰਕੇ ਉਹਦੇ ਨਾਲ ਇੱਟੇ ਨਹੀਂ ਬੰਦੇ ਇੱਟਾਂ ਜਿੱਥੇ ਦਿੱਲੀ ਦੇ ਨੇੜੇ ਤੇ ਉਹ ਚਲਾਉਂਦੇ ਵੇ ਪੈਲੇਟ ਉੱਥੇ ਦੋਮਾਂ ਬੰਦੀਆਂ ਪਈਆਂ ਉੱਥੇ ਪੱਟੇ ਬੰਦ ਹੁੰਦੀ ਕੋਗਾਰ ਤੇ ਆ ਅਸੀਂ ਕੁਆਲਿਟੀ ਵੀ ਨਹੀਂ ਦੇ ਪਾਵਾਂਗੇ ਔਰ ਵੈਸੇ ਵੀ ਸਾਡਾ ਜਿਹੜਾ ਹੈਗਾ ਉਹਦਾ ਕੋ ਉਹਨੂੰ ਲੈਣ ਦਾ ਫਾਇਦਾ ਨਹੀਂ ਬਹੁਤ ਮਹਿੰਗੀ ਪੈਂਦੀ ਔਰ ਉਹਦਾ ਅਸਰ ਵੀ ਕੋਈ ਨਹੀਂ ਹੈਗਾ ਸੋ ਅਸੀਂ ਸਰਕਾਰ ਤੋਂ ਇਹੀ ਮੰਗ ਕਰਦੇ ਆਂ ਕਿ ਜੋ ਪੱਠੇ ਦੀ ਸਮੱਸਿਆ ਹੈਗੀ ਆ ਪੱਠਾ ਇੱਕ ਰੂਰਲ ਉੱਤੇ ਹੋਊਗਾ ਇਹ ਹਰ ਲੱਖਾਂ ਬੰਦਾਂ ਨੂੰ ਰੋਜ਼ਗਾਰ ਦਿੰਦਾ ਵਾ ਔਰ ਇਸ ਕਰਕੇ ਇਹਨੂੰ ਬੜੀ ਤਸੱਲੀ ਨਾਲ ਬੜੇ ਅੱਛੇ ਤਰੀਕੇ ਨਾਲ ਸਮਝਿਆ ਜਾਵੇ ਜੋ ਅਸੀਂ ਕਿਆ ਪਿੱਛੇ ਸੀਐਮ ਸਾਹਿਬ ਨਾਲ ਮੀਟਿੰਗ ਹੋਈ ਸੀ ਮਾਣੀ ਮਿਨਿਸਟਰਲ ਮੀਟਿੰਗ ਹੋਈ ਸੀ ਪਰ ਅੱਲਾਹ ਜੀ ਹੱਲ ਕੋਈ ਨਿਕਲਿਆ ਨਹੀਂ ਸੋ ਅਸੀਂ ਇਹੀ ਮੰਗ ਕਰਦੇ ਆਂ ਕਿ ਸਾਡਾ ਇਹਦਾ ਸਮੱਸਿਆਵਾਲੀ ਸਮੱਸਿਆਵਾਂ ਦੇ ਨਹੀਂ ਹੋਰ ਕਿਸ ਤਰ੍ਹਾਂ ਦੀ ਸਮੱਸਿਆ ਮੈਨੂੰ ਸਾਹਮਣਾ ਕਰਨਾ ਪਿਆ ਜਿਹੜੇ ਵਾਤੇ ਪਰਚਾਂ ਦੇ ਉੱਤੇ ਸਮੱਸਿਆ ਬੌਂਡਿੰਗ ਐਕਟ ਦੀ ਬਹੁਤ ਹੈਗੀ ਆ ਜਿਹੜਾ ਕਿ ਪੱਟਾ ਕੋਈ ਬੰਦ ਫੈਕਟਰੀ ਵਾਂਗੂ ਨਹੀਂ ਚੱਲਦਾਗਾ ਓਪਨ ਜ਼ਮੀਨਾਂ ਤੋਂ ਚੱਲਦੇ ਪੱਟੇ ਇਸ ਕਰਕੇ ਉਹ ਇੱਕ ਗਲਤ ਕਾਨੂੰਨ ਇੱਕ ਮੰਨਿਆ ਤਾਂ ਸੀਗਾ ਲੇਕਿਨ ਉਹਦਾ ਮੈਸਿਊਜ ਹੋ ਰਿਹਾ ਉਸ ਕਾਨੂੰਨ ਦਾ ਕੋਰਟ ਚ ਲੋਕ ਲੈਂਦੇ ਆ ਹਾਈ ਕੋਰਟ ਤੋਂ ਲੈਂਦੇ ਆ ਬੰਦੂਆ ਐਕਟ ਜਿਹੜਾ ਹੈਗਾ ਉਹਨੂੰ ਉਹਦਾ ਪੱਟਾ ਨਹੀਂ ਲੇਵਲ ਪਰੇਸ਼ਾਨ ਕਰ ਰਹੀ ਹੈ ਬਲੈਕਮੇਲ ਕਰ ਰਹੀ ਭੱਟੇ ਵਾਲਿਆਂ ਨੂੰ ਸੋ ਉਹਦੇ ਉੱਤੇ ਵੀ ਅਸੀਂ ਇਹਨਾਂ ਨੂੰ ਕਿਹਾ ਕਿ ਸਾਡੇ ਇਹਦਾ ਕੋਈ ਹੱਲ ਕੀਤਾ ਜਾਵੇ ਕਾਫੀ ਅਸੀਂ ਆਪਣਾ ਮੰਗ ਪੱਤਰ ਦਿੱਤੇ ਅਸੀਂ ਔਰ ਅਸੀਂ ਪ੍ਰੈਸ ਰੋਡ ਪ੍ਰੈਸ ਨੂੰ ਵੀ ਦਿੱਤਾ ਵਾ ਸੋ ਉਹਦਾ ਜੋ ਜੋ ਹੈਗਾ ਉਹਦੇ ਹਿਸਾਬ ਨਾਲ ਜਿਹੜੀਆਂ ਸਮੱਸਿਆਵਾਂ ਜਿਹੜੀਆਂ ਹੈਗੀਆਂ ਨੇ ਸੋ ਅੱਜ ਦੀ ਮੀਟਿੰਗ ਵੀ ਕਿੱਥੇ ਕੀਤੀ ਗਈ ਹੈ ਇਸ ਵਿੱਚ ਕਿਸ ਤਰ੍ਹਾਂ ਦੀਆਂ ਚਰਚਾਵਾਂ ਆਈਆਂ ਨੇ ਅੱਜ ਔਰ ਪੈਲੇਟ ਦੇ ਮੁੱਦੇ ਤੇ ਸਾਡਾ 2 ਸਾਲ ਹੋ ਗਏ ਕੇਸ ਚੱਲਦਾ ਪਿਆ ਹਾਈ ਕੋਰਟ ਨੇ ਸਟੇਜ ਦਿੱਤਾ ਹੈ ਸਾਨੂੰ ਉਹ ਫੇਰ ਅੱਗੇ ਉਹਦੀ ਅਗਸਤ ਦੀ ਤਰੀਕ ਪਈ ਹੋਈ ਹੈ ਇਸੇ ਤਰੀਕੇ ਨਾਲ ਸਾਡਾ ਜਿਹੜਾ ਈਸੀ ਦਾ ਇਹਨਾਂ ਨੇ ਮਿੱਟੀ ਦਾ ਕੀਤਾ ਇਹਨ ਅਸੀਂ ਉਹਦੇ ਪਿੱਛੇ ਲੱਗੇ ਆ ਵੀ ਸਾਡਾ ਹੱਲ ਹੋ ਜਵੇ ਕਿਉਂਕਿ ਪੱਟੇ ਤਾਂ ਹੀ ਚੱਲ ਪਾਣਗੇ ਜੇ ਇਹਦਾ ਮਸਲ ਰਾਮ ਜੀ ਨੂੰ ਰੁਗਾ ਆਰਾਮ ਲਈ ਐਸੇ ਲੋੜੇ ਬੰਨਦਾ ਪੱਟੇ ਉਹ ਜੇ ਸਰਕਾਰ ਕਹੂਗੀ ਸਾਡਾ ਹੱਲ ਕਰੂ ਤੇ ਅਸੀਂ ਚਲਾ ਲਵਾਂਗੇ ਕਿ ਜਿਸ ਨਾਲ ਬੜੀ ਗੱਲਬਾਤ ਹੋਈ ਹੈ ਮੀਟਿੰਗ ਹੋਈ ਹੈ ਕਿਤੇ ਦਿਨੀ ਜੀ ਜੀ ਮੈਂ ਖਾਲੀ ਨਿਕਲੇ ਤੁਹਾਨੂੰ ਨਹੀਂ ਮੀਟਿੰਗ ਦੀ ਕੋਈ ਹੱਲ ਹੋਇਆ ਨਹੀਂ ਸਾਨੂੰ ਭਰੋਸਾ ਦਿੱਤਾ ਸੀ ਹੱਲ ਹੋ ਜੂਗਾ ਸੀਐਮ ਸਾਹਿਬ ਵੀ ਮਿਲੇ ਸੀ ਮਾਈਨਿੰਗ ਮਿਨਿਸਟਰ ਮਿਲੇ ਸੀ ਉਹਨਾਂ ਨੇ ਕਹੀ ਤੁਹਾਡਾ ਹੱਲ ਕਰਦਾ ਅਫਸਰਾਂ ਨਾਲ ਮੀਟਿੰਗ ਵੀ ਕਰਾਈ ਸੀਗੀ ਲੈਕਿਨ ਹੱਲ ਹੋਇਆ ਨਹੀਂ ਅਸੀਂ ਉਹੀ ਦੁਬਾਰਾ ਅੱਜ ਫੇਰ ਮੰਗ ਕੀਤੀ ਉਹ ਤੋਂ ਕਿ ਸਾਡਾ ਹੱਲ ਕਰੋ ਨਹੀਂ ਤਾਂ ਪੱਟੇ ਬੰਦ ਹੀ ਰਹਿਣਗੇ ਜੋ ਮਾਈਨਿੰਗ ਕੋਈ ਮਿੱਟੀ ਸਾਡਾ ਆਨ ਰਾਵੜੇ ਮਿੱਟੀ ਨਹੀਂ ਮਿਲੂਗੀ ਤਾਂ ਇਟਾ ਕੱਦਦਾ ਬਰਹਾਣੀਆਂ ਇਸ ਕਰਕੇ ਬੜਾ ਮੁਸ਼ਕਲ ਦਾ ਸਮਾਂ ਸਾਡਾ ਸਾਥ ਦੇਵੇ ਸਰਕਾਰ ਆਉਣ ਵਾਲਾ ਬ੍ਰਹਿਮਣ ਵਾਲਾ ਅਗਲੀ ਮੀਟਿੰਗ ਲੱਗੀ ਗਈ ਆ ਆਹ ਵਾਲੀ ਮੀਟਿੰਗ ਦਾ ਕਿਸ ਨਾਲ ਆਉਣ ਵਾਲੀ ਸਾਡੀ ਪੰਜਾਬ ਬੋਡੀ ਦੀ ਮੀਟਿੰਗ ਆ ਆਉਣ ਵਾਲੀ 24 ਤਰੀਕ ਨੂੰ ਰੱਖੀ ਗਈ ਆ ਮੈਰੀ ਵਿਲੇ ਮੋਲਾਪੁਰ ਤੇ ਉਹਦੇ ਵਿੱਚ ਪੰਜਾਬ ਦੀਆਂ ਸਾਰੀਆਂ ਐਸੋਸੀਏਸ਼ਨਾਂ ਦਾ ਸੰਭਾਲ ਸੈਕਟੇ ਹੋ ਰਹੇ ਆ ਉਹ ਵੀ ਤਰੀਕ ਨੂੰ ਜੋ ਉਹਦੇ ਵਿੱਚ ਵੀ ਇਹੀ ਗੱਲ ਬਾਤ ਕੀਤੀ ਜਾਊਗੀ ਜੋ ਸਾਡੀ ਸਮੱਸਿਆ ਹੈਗੀ ਬੱਠੇ ਕੀ ਹੁਣ ਇਸ ਤਰ੍ਹਾਂ ਬੰਦ ਰਹਿਣਗੀ ਹਾਂਜੀ ਇਸ ਤਰ੍ਹਾਂ ਬੰਦ ਰਹਿਣਗੇ ਕਿ ਜੋ ਮਿੱਟੀ ਨਹੀਂ ਮਿਲੂ ਚਲਾਣੇ ਕਾਹਦੇ ਨਾਲ ਸਾਡੀ ਜੈਨੂਨ ਮੰਗਾ ਰੌਅ ਮਟੀਰੀਅਲ ਨਹੀਂ ਮਿਲੂਗਾ ਤਾਂ ਇੰਡਸਟਰੀ ਕੱਦਾਂ ਚੱਲੇਗੀ ਬੱਠੇ ਬੀ ਅਸੀਂ ਇਸ ਮਸਲੇ ਲੈ ਕੇ ਜਾਂ ਜਾਂ ਦੱਸਣਾ ਹਾਂਜੀ ਜੀਐਸਟੀ ਦੀ ਸਾਡੀ ਕੌਂਸਲਰਾਂ ਦਿੱਲੀ ਗੱਲ ਚੱਲਦੀ ਵੀ ਸਾਡੇ ਆਲੰਡਿਆ ਦੇ ਜਿਹੜੇ ਪ੍ਰਧਾਨ ਆ ਉਹਨਾਂ ਨੇ ਉੱਥੇ ਹੁਣ ਗੱਲ ਕੀਤੀ ਸੀ ਫੋਨ ਦੇ ਉੱਤੇ ਉਹਨਾਂ ਨੇ ਦੱਸਿਆ ਸਾਰਾ ਉੱਥੇ ਮੀਟਿੰਗ ਪ੍ਰਾਈਮ ਮਿਨਿਸਟਰ ਨਾਲ ਹੋ ਸਾਰੀਆਂ ਮੀਟਿੰਗਾਂ ਵੀ ਚੱਲ ਰਹੀਆਂ ਸਾਡੀ ਅੱਜ ਇਹ ਪੂਰੇ ਪੰਜਾਬ ਦੇ ਮਤਲਬ ਇਹ ਤੇ ਫਟਾਸ਼ੀ ਨਹੀਂ ਇਹ ਸਿਰਫ ਲੁਧਿਆਣਾ ਜ਼ਿਲ੍ਹੇ ਦੇ ਪੱਠਾ ਮਾਲਕ ਸਿਗਾ ਤੇ ਪੰਜਾਬ ਦੀ ਜਿਹੜੀ ਸਾਡੀ ਜਨਰਲ ਸੈਕਟਰੀ ਜਾਂ ਪ੍ਰਧਾਨਾਂ ਦੀ ਮੀਟਿੰਗ ਆ ਮੈਰੀ ਵਿਲੇਜ ਉਹ ਵੀ ਤੀਨ ਹੋਣਾ ਉਹ ਡਿਫੈਂਸ ਵਾਂਗਰ ਲੱਤੇ ਜਾਣ ਯੋਗ ਹੋਣਗੇ ਸਾਡੇ ਵਿੱਚ ਅੱਜ ਪੰਜਾਬ ਦੇ ਪ੍ਰਧਾਨ ਸ੍ਰੀ ਰਵੀਸ਼ ਮੋਹੀ ਜੀ ਲੁਧਿਆਣੇ ਦੇ ਪ੍ਰਧਾਨ ਅਸ਼ੋਕੀ ਸ਼ਰਮਾ ਜੀ ਅਤੇ ਜਨਰਲ ਸੈਕਟਰੀ ਹਰਦੀਪ ਸਿੰਘ ਕੈੜੀ ਸਾਹਿਬ ਤੇ ਸਾਰਾ ਪੁਧਿਆਣ ਦੇ ਪੱਠਾ ਮਾਲਕ ਐਸੋਸੀਏਸ਼ਨ ਜੋ ਇੱਕ ਅਜੇ ਰੈੱਡ ਬੈਂਕੋ ਦੇ ਵਿੱਚ ਬੜੀ ਭਰਮੇਹ ਹੰਗਾਰੀ ਵਾਲੀ ਮੀਟਿੰਗ ਹੋਈ ਹੈ ਇਸ ਮੀਟਿੰਗ ਦੇ ਵਿੱਚ ਜਿਵੇਂ ਸਾਨੂੰ ਪੱਠੇ ਵਾਲਿਆਂ ਨੂੰ ਬਹੁਤ ਸਹੀ ਸਮੱਸਿਆਵਾਂ ਆ ਰਹੀਆਂ ਨੇ ਸਭ ਤੋਂ ਵੱਡੀ ਸਮੱਸਿਆ ਮੈਨਿੰਗ ਦੀ ਜਿਹੜੀਆਂ ਮਿੱਟੀਆਂ ਨੇ ਇਹ ਮਿੱਟੀ ਇੱਕ ਤਾਂ ਸਾਡੀ ਪਹਿਲਾਂ ਅਕਾ 4 ਫੁੱਟ ਹੁੰਦੀ ਸੀ 4 ਫੁੱਟ ਤੋਂ 3 ਫੁੱਟ ਕਰਤੀ ਦੂਸਰੀ ਕੀ ਗੱਲ ਆ ਜਦੋਂ ਜੁਨਾਵਾਂ ਦੇ ਵਿੱਚ ਝੋਨੇ ਦੀ ਕਟਾਈ ਹੁੰਦੀ ਆ ਉਹਨਾਂ ਦਿਨਾਂ ਦੇ ਵਿੱਚ ਧੂਆਂ ਹੋਣ ਕਰਕੇ ਐਨਜੀਟੀ ਨੇ ਸਾਡੇ ਤੇ ਇੱਕ ਤਲਵਾਰ ਲਟਕਾ ਰਹੀ ਆ ਉਹ ਇਹ ਅਖਰੇ ਨੇ ਵੀ ਇਹ ਜਿਹੜੇ ਪੱਠੇ ਦੇ ਤੁਹਾਡੇ 180 ਦਿਨ ਹੀ ਚਲਾਏ ਜਾਣ 180 ਫਾਇਰਿੰਗ 1 ਜਨਵਰੀ ਤੋਂ ਲੈ ਕੇ 30 ਜੂਨ ਤੱਕ ਜਿਹਦੇ ਨਾਲ ਛੋਟੋ ਜਿਹਾ ਕ੍ਰੇਟ ਮਜ਼ਾਰ ਦੇ ਵਿੱਚ ਜਿਹੜੀ ਇੱਟ ਦੀ ਉਹ ਹੋ ਰਹੀ ਆ ਦਿਨ ਪਰ ਦਿਨ ਔਰ ਦੂਸਰਾ ਕੀ ਆ ਪਿੱਛੇ ਜਿਹੜਾ ਟਾਈਮ ਲੰਘਿਆ ਇਸ ਸੀਜ਼ਨ ਦੇ ਵਿੱਚ ਇਹ ਸੀਜ਼ਨ ਸਾਡਾ ਤਕਰੀਬਨ ਲਗਭਗ 30 ਜੂਨ ਨੂੰ ਖਤਮ ਹੋ ਗਿਆ ਸੀ ਪਰ ਲੇਕਿਨ ਮਈ ਦੇ ਵਿੱਚ ਬਰਸਾਤਾਂ ਬਹੁਤ ਬੇਸਾਬੀਆਂ ਪਈਆਂ ਨੇ ਬੇਸਾਬੀਆਂ ਬਰਸਾਤਾਂ ਪੈਣ ਨਾਲ ਇੱਟ ਦੀ ਪ੍ਰੋਡਕਸ਼ਨ ਸਾਡੀ ਪ੍ਰੋਡਕਸ਼ਨ ਲਾਸ ਬਹੁਤ ਜ਼ਿਆਦਾ ਹੋਇਆ ਜਿਉਂ ਸਾਡੇ ਜਿਹੜੇ ਕੋਸਟ ਆਫ ਪ੍ਰੋਡਕਸ਼ਨ ਵਧ ਗਈ ਆ ਕੋਸਟ ਆਫ ਪ੍ਰੋਡਕਸ਼ਨ ਵਧਣ ਦੇ ਨਾਲ ਉਸ ਰੇਟ ਬਾਜ਼ਾਰ ਦੇ ਵਿੱਚ ਇਨਕਰੀਜ਼ ਹੋਏ ਨੇ ਜਿਹਦੇ ਨਾਲ ਚਲੋ ਇਹ ਆ ਵੀ ਅੱਗੋਂ ਜਿਹੜਾ ਸਮਾਂ ਆਉਣ ਵਾਲਾ ਟਾਈਮ ਆ ਉਹ ਇਹ ਆ ਵੀ ਇੱਕ ਜਨਵਰੀ ਤੋਂ ਪਹਿਲਾਂ ਅਸੀਂ ਪੱਠਿਆਂ ਤੋਂ ਫੇਰਿੰਗ ਉਹ ਪੰਜਾਬ ਦੇ ਵਿੱਚ ਵੀ ਐਨਜੀਟੀ ਅੱਡੀ ਉਹ 180 ਦਿਨ ਦਿਨ ਬਿਤਰੀ ਹੈ ਐਨਜੀਟੀ ਲੇਕਿਨ ਜੇ ਉਹ ਹੁੰਦੇ ਤਾਂ ਅਸੀਂ ਉਦੋਂ ਉਹ ਉਲੰਘਣਾ ਨਹੀਂ ਕਰ ਸਕਦੇ ਕਿਉਂਕਿ ਉਹ ਬਹੁਤ ਸਖਤੀ ਨਾਲ ਡਰ ਹੁੰਦੀ ਹੈ ਜਿਹੜੇ ਉਹ ਹੁੰਦੇ ਐਨਜੀਟੀ ਦੇ ਸੁਪਰੀਮ ਕੋਰਟ ਦੇ ਆਰਡਰ ਹੁੰਦੇ ਆ ਤੇ ਉਹਦੇ ਵਿੱਚ ਸਾਡੇ ਸਾਰੇ ਪਠਾ ਮਾਲਕਾਂ ਨੇ ਜਿੰਨੇ ਵੀ ਅਜੇ ਲੁਕਣੇ ਦੇ ਸਾਡੇ ਪਠਾ ਮਾਲਕ ਸੀ ਉਹਨਾਂ ਨੇ ਸਾਰਿਆਂ ਨੇ ਸਹਿਮਤੀ ਪ੍ਰਗਟਾਈ ਹੈ ਵੀ ਜੋ ਵੀ ਇਹ ਜੋ ਸਰਕਾਰ ਦਾ ਸਿਸਟਮ ਆ ਉਹ ਸਿਸਟਮ ਦੇ ਅੰਦਰ ਰਹਿ ਕੇ ਹੀ ਚੱਲੇ ਜਾਣਾ ਅੰਦਰ ਰਹਿ ਕੇ ਚੱਲੇ ਉਹ ਅਜ ਸਾਰੇ ਹੀ ਸਾਡੇ ਜਿੰਨੇ ਵੀ ਜਿੰਨੀਆਂ ਵੀ ਤਹਿਸੀਲਾਂ ਦੇ ਪ੍ਰਧਾਨ ਨੇ ਖੰਨੇ ਤੋਂ ਸੰਭਰਾਲੇ ਤੋਂ ਪੈੜ ਤੋਂ ਆਪਣੇ ਰੈਕੋਰਡ ਤੋਂ ਜਗਰਾਉ ਤੋਂ ਮੁਲੂਕ ਤੋਂ ਸਾਰੇ ਪ੍ਰਧਾਨ ਸਹਿਬਾਨ ਫੈਕਟਰੀ ਚੇਅਰਮੈਨ ਸਰਪ੍ਰਸ ਸਾਰੇ ਪਹੁੰਚੇ ਨੇ ਅਸੀਂ ਵਿਸ਼ੇਸ਼ ਤੌਰ ਦੇ ਉਤੇ ਜਿੰਨੇ ਵੀ ਦੂਰੋਂ ਰੇਡੀਓ ਸਾਡਾ ਪੱਥਾ ਮਾਲਕ ਇੱਥੇ ਚੱਲ ਕੇ ਆਏ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਆਂ ਕਿੰਨੇ ਤਾਂ ਜਿਹੜੀਆਂ ਸਮੱਸਿਆਵਾਂ ਜਿਹੜੀਆਂ ਹੋ ਰਹੀਆਂ ਨੇ ਇਹ ਸਮੱਸਿਆ ਤਾਂ ਜੀ ਹੋ ਗਈ ਹੁਣ ਗੱਲ ਇਹ ਆ ਵੀ ਜਿਹੜਾ ਸਭ ਤੋਂ ਵੱਡੀ ਸਮੱਸਿਆ ਕਾਰੀ ਆ ਪਾਇਲਟ ਦੀ ਜਿਹੜੇ ਪ੍ਰਾਲੀ ਦੇੋਂ ਬਣਦੇ ਆ ਨਾ ਆਪਣੇ ਇੱਕ ਉਹ ਆਪਣੇ ਪਾਇਲਟ ਬਣਦੇ ਆ ਉਹਦੀ ਜਿਹੜੀ ਸੀਵੀ ਆ ਉਹ ਬਹੁਤ ਘੱਟ ਹੁੰਦੀ 2600 ਸੀਵੀ ਹੁੰਦੀ ਆ 2600 GCB ਜਿਹੜੀ ਉਹ ਪੱਠੇ ਦੇ ਵਿੱਚ ਕੁਛ ਨਹੀਂ ਕਰਦੇ ਹੈਗੇ ਉਹਨਾਂ ਨੇ ਇੱਕ ਜਿੱਦਣ ਦੇ ਹਾਈਡਰਾਫਟ ਪੱਠੇ ਆ ਇਹ ਚ ਪੱਖਾ ਜਿਹੜਾ ਉਹ ਚੱਲ ਰਿਹਾ ਕੰਟੀਨਿਊ ਜਿਹੜੇ ਬਿਜਲੀ ਵਾਲੇ ਪੱਠੇ ਜਿਹੜਾ ਨੂੰ ਆਪਾ ਕਹਦਾਂ ਨੇ ਜਦੋਂ ਕਿ ਉਹ ਜਿਹੜੀ 2600 GCB ਅਪਰਾਲੀ ਦੀ ਤੇ ਕੋਲੇ ਦੀ ਹੁੰਦੀ ਆ 750 ਉਹਦੇ ਵਿੱਚ ਗੈਸਾਂ ਵੀ ਕਈ ਤਰ੍ਹਾਂ ਦੇ ਹੁੰਦੇ ਨੇ ਜਿਹੜੀਆਂ ਕਿ ਪ੍ਰੋਪਰ ਜਿਹੜੇ ਨਾਲ ਇੱਟ ਪੱਕਦੀ ਆ ਪ੍ਰਾਲੀ ਨਾਲ ਇੱਟ ਨਾ ਪੱਕਣ ਕਰਕੇ ਇੱਟ ਦੀ ਜਿਹੜੀ ਕੁਆਲਿਟੀ ਆ ਪ੍ਰੋਪਰ ਕੁਆਲਿਟੀ ਨਹੀਂ ਬਣਨੀ ਉਸ ਮੁੱਦੇ ਦੇ ਉੱਤੇ ਵੀ ਅਜੋ ਵਿਸ਼ੇਸ਼ ਤੌਰ ਤੇ ਮੀਟਿੰਗ ਬੁਲਾਈ ਗਈ ਆ ਜਿਹਦੇ ਤੇ ਇਹ ਇਹ ਇਹੀ ਆ ਵੀ ਉਹ ਜਿਹੜਾ ਸਾਡਾ ਪਤਵਾਲੀਆ ਸਾਹਿਬ ਵਕੀਲ ਕੀਤੇ ਹੋਏ ਨੇ ਪੰਜਾਬ ਸਰਕਾਰ ਵੀ ਉਹਨਾਂ ਨਾਲ ਵੀ ਗੱਲ ਚੱਲਦੀ ਆ ਤੇ ਉਹ ਕੇਸ ਜਿਹੜਾ ਹਾਈ ਕੋਰਟ ਦੇ ਵਿੱਚ ਆ। ਇਹ ਹੁਣ ਤੱਕ ਬੰਦ ਨਹੀਂ ਆ। ਹੁਣ ਪੱਠੇ ਬੰਦ ਹੋ ਗਏ। ਸਾਰੇ ਪੱਠੇ ਬੰਦ ਰਹਿ ਗਏ। ਜਿਸ ਤਰ੍ਹਾਂ ਮੀਟਿੰਗ ਰੱਖੀ ਗਈ ਏ ਕਿ ਜਦ ਤੱਕ ਇਹ ਪੱਠੇ ਬੰਦੇ ਰਹਿਣਗੇ। ਇਹ ਜਿੰਨੀ ਦਾ ਤੱਕ ਜੇ ਅੱਗੋਂ ਸਾਡੂ ਕੋਈ ਸਰਕਾਰ ਤੋਂ ਕੋਈ ਰਾਹਤ ਮਿਲੂਗੀ ਫਿਰ ਪੱਠੇ ਚਲਾਵਾਂਗੇ। ਲੇਕਿਨ ਜਿਹੜੀ ਜੇ ਐਨਜੀਟੀ ਨੇ ਕਰਤਾ 180 ਮ ਤਾਂ ਫਿਰ 1 ਜਨਵਰੀ ਤੋਂ ਚਲਾਵਾਂਗੇ। ਹਾਂਜੀ ਅੱਜ ਮੀਟਿੰਗ ਕੀਤੀ ਗਈ ਲੁਧਿਆਣਾ ਡਿਸਟ੍ਰਿਕਟ ਦੀ ਸਾਰੇ ਹਾਲ ਮੈਂਬਰ ਕੰਡੀਗਰ ਰੂਲਸ ਹਨਿਆ ਰੂਲ ਤੇ ਪੱਟਾ ਮਲ ਕੇ ਆ ਗਏ ਪੱਠੇ ਇੰਨੀ ਸਮੱਸਿਆਵਾਂ ਬੜੀਆਂ ਨੇ ਮੈਲਿੰਗ ਦੀ ਬੜੀ ਸਮੱਸਿਆ ਮਿੱਟੀ ਦੀ ਮਿਲ ਰਹੀ ਮਿੱਟੀ ਮਹਿੰਗੀ ਹੋ ਗਈ ਜਿਵੇਂ ਨਾਲ ਦੇ ਰੇਟ ਮਹਿੰਗੇ ਹੋਣਾ ਮਿੱਟੀ ਤੇ ਬਹੁਤ ਜਿਆਦਾ ਰੇਟ ਹੋਗੇ ਸਾਰੇ ਬੜੀਆਂ ਪ੍ਰੋਬਲਮ ਆ ਰਹੀਆਂ ਨੇ ਦੇਵੜਾ ਦੀਆਂ ਬੜੀਆਂ ਦਿੱਕਤਾਂ ਨੇ ਤੇ ਸਰਕਾਰ ਕੋਲ ਪਿੱਛੇ ਜਣੀ ਪੰਜਾਬ ਸਰਕਾਰ ਨਾਲ ਮੀਟਿੰਗ ਕੀਤੀ ਗਈ ਆ ਮੀਟਿੰਗ ਕੀਤੀ ਗਈ ਹੈ ਕਿ ਇਸ ਦਾ ਕੋਈ ਹੱਲ ਹੋਇਆ ਜਾਂ ਨਹੀਂ ਨਹੀਂ ਹਜੇ ਕੋਈ ਹੱਲ ਨਹੀਂ ਹੋਇਆ ਪਰ ਉਮੀਦ ਆ ਵੀ ਹੋ ਜੂਗੀ ਸਰਕਾਰ ਦੇ ਸਬੰਧੀ ਜਿਸ ਤਰ੍ਹਾਂ ਹੁਣ ਜਿਹੜੇ ਬੈਠਾ ਬੰਦ ਜਿਹੜੇ ਕੀਤੇ ਗਏ ਨੇ ਜਦੇ ਨਾਲ ਨਾਲ GST ਦੀ ਚਰਚੂ ਪੈਸਾ ਵੀ ਲੈ ਕੇ ਜੀ ਮੀਟਿੰਗ ਕੀਤੀ ਹੈ ਮੇਸੀ ਹਾਂਜੀ ਉਹ ਮੀਟਿੰਗ GST ਦੀ ਇੱਕ ਪ੍ਰੋਬਲਮ ਆ ਰਹੀ ਥੋੜੀ ਜੀ ਇਨਪੁਟ ਨਹੀਂ ਮਿਲ ਰਿਹਾ ਲੇਕਿਨ ਸੈਂਟਰਲ ਗਵਰਨਮੈਂਟ ਦੇ ਦੱਸਦੇ ਮਹੀਨੇ ਮੀਟਿੰਗਾਂ ਦੇ ਵਿੱਚ ਸਿਰਸਤਾਵ ਹੈਗਾ ਜੀ ਦੇ ਵਿੱਚ ਪੱਟਿਆਂ ਨੂੰ ਕੋਈ ਰਾਹਤ ਨਹੀਂ ਮਿਲ ਰਹੀ ਇਹ ਕਹਿਣਾ ਚੰਗਾ ਚੀਜ਼ ਫਿਰ ਵੀ ਅਫੀਰ ਕਰਦੇ ਜਾਂ ਕਿ ਪੰਜਾਬ ਦੇ ਅੱਜ ਹਾਲ ਸਰਕਾਰ ਆ ਬੜੀ ਵਧੀਆ ਕੰਮ ਕਰ ਰਹੀ ਆ ਸਾਨੂੰ ਉਮੀਦ ਆ ਸਰਕਾਰ ਤੋਂ ਵੀ ਸਾਡੀ ਮਸਲੇ ਹਾਲ